ਕਿਉਂ ਕਰਕੇ ਦੱਸੋ ਨਾਰਮਲ ਗੱਲ ਬਾਤ ਹੋ ਰਹੀ ਹੈ ਕੋਈ ਵੀ ਅਸੀਂ ਕਰੀਏ ਇੱਕ ਮਿੰਟ ਕੋਈ ਗੱਲ ਲੰਡਾ ਜਾਂ ਮਾਰ ਜਿੰਦੇ ਬੀੜੀ ਨਾਲ ਨਹੀਂ ਕਰੀਏ ਇੱਕ ਵਾਰੀ ਅੱਗੇ ਦੇਖ ਜੰਦੇ ਦੇਖ ਕੇ ਹੱਲ ਕਰਦੇ ਹੋ ਕੱਲੇ ਵੋਟਾਂ ਵਾਲੇ ਆਉਣੇ ਮੜ ਕੇ ਇੱਕ ਮਿੰਟ ਸਾਡੇ ਦਾ ਲੋਕਾਂ ਦੇ ਘਰਾਂ 'ਚ ਸਪੈਂਟ ਲਵਾਤਾ ਵੋਟਾਂ ਵਾਲੇ ਆਣੇ ਹੋਣ ਅੱਜ ਪਾਣੀ ਫੇਰਾ ਪਹਿਲਾਂ ਪਾਣੀ ਫੇਰਾ ਹੀ ਜਾਂਦਾ ਅਸੀਂ ਕਿੱਥੇ ਜਾਵਾਂਗੇ ਰਾਤ ਨੂੰ 3 ਵਜੇ ਦੇਖ ਕੇ ਗਿਆ ਨਹੀਂ ਵੀ ਟੱਕਣ ਚ ਪਾਣੀ ਵੋਟਾਂ ਵਾਲੇ ਤਾਂ ਸਪੈਂਟ ਲਵਾਤਾ ਕਹਿੰਦੇ ਵੀਲੀ ਲਾ ਲੈਦੇ ਕੰਮ ਕਰਦੀ ਨਹੀਂ ਤੁਸੀਂ ਅਖਲੀ ਸਾਰੀ ਦੇਖ ਆਹ ਹਾ ਗਲੀ ਦਾ ਨਾ ਇੰਨਾ ਗਲੀ ਦਾ ਨਾ ਲੈ ਕੇ ਘਰਾਂ 'ਚ ਜਾ ਕੇ ਦੇਖੋ ਕਿਵੇਂ 스ਪੈਲ ਪਾਤੀ ਹੈ ਉਹ ਕੱਲੀ ਫਰੈਸ਼ਰ ਨਹੀਂ ਚੱਲਦੀ ਉਹ ਲਸਾ ਨਹੀਂ ਚੱਲਦੀ ਹੈ ਤਸਰ ਦੇ ਵਿੱਚ ਗੱਲ ਦੇਖੋ ਤੁਹਾਨੂੰ ਇੱਕ ਬੋਟ ਨਹੀਂ ਹੈ ਸਾਡੇ ਜਿਹੜੀ ਸਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ 6 ਮਹੀਨੇ ਹੋ ਗਏ ਜੀ ਬਹੁਤ ਹੋ ਗਈ 6 ਮਹੀਨੇ 2 ਸਾਲ ਹੋ ਗਏ ਅਸੀਂ ਤੁਸੀਂ ਜਿਹੜੀ ਗੱਲ ਤਾਂ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ ਇਸ ਵੱਲੋਂ ਖਰੇ ਉਤਰੇ ਹੋ ਕਿਉਂ ਲੱਗੇ ਮੇਰੇ ਜਾਂਦਾ ਸੀ ਜਾਂਦੇ ਉਹ ਤੈਨੂੰ ਪੁੱਛਣੀ ਵੀ ਮਿਲਦਾ ਸਮਲ ਵਰਗਾਂ ਨੇ ਪੋਈਆਂ ਦੀ ਸੁਣੀ ਠੀਕ ਹੈ ਅਸੀਂ ਦੱਸ ਦਾਂਗੇ ਪਾਈਏ ਮੋਟਰ ਵੀ ਪਾਵਾਂਗੇ ਨਾਲ ਇਹ ਤੁਹਾਨੂੰ ਮੋਟਰ ਨਾਲ ਕੋਈ ਖੋਲ ਨਹੀਂ ਉਹ ਤਾਂ ਸਾਡੇ ਤਾਰਿਆ ਤੇ ਹੁਣ ਮੁੜ ਕੇ ਨਾਉਣੇ ਦੇਖਿਆ ਅੱਜ ਸਦਾ ਬਾਰ ਇੱਕ ਵਾਰੀ ਆ ਕੇ ਦੇਖੇ ਵੀ ਇਹ ਕੀਸ ਸਾਹਿਬ ਨਾਲ ਰੋਟੀਆਂ ਖਾਣਗੇ ਉਹ ਵੀ ਕਰਨੈਲ ਆਇਆ ਉਹਨਾਂ ਨੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ ਅਸੀਂ ਜਾ ਜਾ ਕੇ ਦਰਸ਼ਨ ਕਰਕੇ ਦੇਖ ਲੈ ਜਾ ਪੱਛੇ ਬੋਲ ਹਰੇਆ ਕੋਲ ਪੁੱਠਾ ਹੋ ਰਿਹਾ ਹੈ ਨਹੀਂ ਇਹ ਅਸੀਂ ਨਹੀਂ ਕਰੀਏ ਸਾਡੇ ਤਾਂ ਬਾਹਰ ਹਾਂ ਅਸੀਂ ਥੋੜੀ ਤੋਂ ਬਾਹਰ ਹੀ ਹਾਂ ਫਿਰ ਤੁਸੀਂ ਅੱਜ ਵੋਟਾਂ ਲੈਣ ਗਏ ਸੀ ਤੇ ਆਈ ਹੋ Subscribe to One India Channel and never miss an update.